ਸੱਦਾ ਸਾਰੇ ਹੁਮ ਹੁਮਾ ਕੇ ਪਹੁੰਚੋ, ਅਫਸੋਸ ਕਰੋ, ਰੋਵੋ, ਪਿੱਟੋ, ਕੀਰਨੇ ਪਾਓ।
ਹਾਂ।
ਹੈਨਾ?
ਹਾਂ।
ਅਗਲੀਆਂ ਪਿਛਲੀਆਂ ਉਰਲੀਆਂ ਪਰਲੀਆਂ ਸੁਣਾਓ।
ਹਾਂ।
ਬਸ ਲੜਾਈ ਕਰੋ, ਝਗੜਾ ਕਰੋ, ਜੋ ਮਰਜ਼ੀ ਕਰੋ, ਖੁੱਲੀ ਛੁੱਟੀ ਆ।
ਅੱਛਾ।
ਇਹ ਸਾਡੇ ਕੋਲ ਨਵਾਂ ਆਰਟਿਸਟ ਆਇਆ ਅੱਜ ਪਹਿਲੀ ਵਾਰੀ।
ਬੰਦਾ ਘੈਂਟ ਹੈ ਇਹ। ਰਾਜ ਸਾਲਾ ਲਾਲ ਜਿਹਾ।
ਬੰਦਾ ਘੈਂਟ ਹੈ ਇਹ। ਬੋਲ।
ਹਾਂਜੀ, ਕੀ ਹਾਲ ਚਾਲ ਜੀ, ਠੀਕ ਹੋ?
ਇਹ ਨਾ ਇਹਦਾ ਨਾਮ ਹੈਗਾ ਇੰਦਰਜੀਤ।
ਠੀਕ ਆ।
ਇਹ ਵੀ ਅਫਸੋਸ ਤੇ ਆਇਆ ਲਾਲ ਪੱਗ ਬੰਨ ਕੇ। ਮੈਂ ਲਾਲ ਸੂਟ ਪਾ ਮੈਂ ਮੈਂ ਲਾਲ ਸੂਟ ਪਾ ਕੇ ਆਈ ਹਾਂ।
ਹਾਂਜੀ, ਮੈਂ ਵੀ ਲਾਲ ਬੰਨ ਆ ਦੇਖੋ ਜੀ, ਉਹ ਕਹਿੰਦੀ ਮੈਂ ਅਫਸੋਸ ਕਰਨਾ ਹੈ। ਮੇਰੇ ਸਾਲੇ ਦੇ ਸੂਟ ਤਾਂ ਪਰ ਗਈ ਮੈਂ ਬਰਾਤ ਚੜ ਰਹੀ ਹੁੰਦੀ ਹੈ।
ਫਿਰ ਅਸੀਂ ਸਪੈਸ਼ਲ ਆਏ ਹਾਂ ਅਫਸੋਸ ਕਰਨ ਇਹਨਾਂ ਦੇ।
ਹੋਰ ਪੱਗ ਕੋਈ ਮਿਲੀ ਨਹੀਂ ਜੀ ਬੰਨਣ ਨੂੰ, ਲਾਲ ਪੱਗ ਬੰਨ ਲਈ ਜੀ ਆਪਾਂ ਫਿਰ।
ਚਲੋ ਫੋਟੋ ਕਰਾ ਲਓ ਮੈਮ।
ਗਾਇਸ ਵੀਰੇ, ਸਾਡੀ ਜਿਹੜੀ ਚਰਨੋ ਆ ਨਾ, ਇਹ ਚਰਨੋ ਦਾ ਭਾਈ ਆ।
ਫਿਰ ਬੁੜੀ ਨੇ ਕਿਹੜਾ ਰੋਜ਼ ਰੋਜ਼ ਮਰਨਾ ਹੈ। ਚਲੋ ਆ ਜਾਓ।
ਤੇ ਬਾਕੀ ਜੀ ਸਾਡੇ ਕੋਲੇ ਆਏ ਹੋਏ ਨੇ,
ਫੋਟੋ ਕਰਾਉਣ ਆਏ ਨੇ।
ਖਿੱਚ ਲੈ।
ਚਲੋ ਪ੍ਰਸ਼ੰਸਕ ਬਈ। ਤੇ ਇੱਕ ਬੰਦਾ ਹੋਰ ਮਿਲਾਉਣਾ ਜੀ, ਆ ਵੀ ਬੰਦਾ ਸਾਡਾ ਬੜਾ ਘੈਂਟ ਜੀ।
ਚੱਲ ਇਹਨੂੰ ਪਾ ਦੇ ਵਲੌਗ ਚ।
ਇਹ ਭਾਈ ਆਪਣਾ ਵੱਡਾ ਜੀ,
ਸਿੰਧਿਆ।
ਵੱਡਾ ਵਧੀਆ ਡੀਓਪੀ ਆ ਬੰਦਾ। ਖੜ ਜਾ ਰਹੇ, ਤੂੰ ਵਿੱਚ ਵੜ ਜਾ ਕਰ। ਇਹ ਦੰਦ ਦੇਖ ਜੇ ਮੈਂ ਕਿ ਜੇ ਕਿਤੇ ਤੂੰ ਮਾੜੇ ਬੰਦੇ ਦੇ ਮੱਥੇ 'ਚ ਮਾਰੇ ਨਾ ਦੰਦ, ਉਹਦਾ ਮੱਥਾ ਪਾੜ ਦੇ, ਖੁਰਪਿਆਂ ਵਰਗੇ ਦਾ ਦੰਦ ਨੇ ਤੇਰੇ। ਚੰਗਾ ਗਾਇਸ, ਤੇ ਗਾਇਸ ਫੋਟੋਆਂ ਹੋ ਗਈਆਂ।
ਆ ਬਾਈ ਦੀ ਇੰਟਰਵਿਊ ਦੇ ਦੇ।
ਮੇਰੀ ਘਰ ਵਾਲੀ ਭੁੱਖੀ ਨਹੀਂ ਮਰਦੀ, ਮੈਨੂੰ ਤਾਂ ਲੱਕੜਾਂ ਚੀਰਨ ਦਾ ਕੰਮ ਇਹਦਾ ਸਾਰੀ ਮਿਲ ਜੂਗਾ।
ਇਹ ਕੋਈ ਨਾ ਆ ਗਾਇਸ ਹੋ ਗਏ ਫ੍ਰੀ ਜੀ।
ਹੂੰ।
ਇਹ ਕਿਹੜਾ ਪੋਜ ਹੈ ਜੀ? ਹੱਥ ਮਿਲਾ ਕੇ ਆਏ ਜੀ ਹੁਣ।
ਪੋਜ ਦੇਖੋ ਬਈ ਸਾਰੇ।
ਆ ਜਿਵੇਂ ਉਹਦੇ ਨਾਲ ਉਹ ਕੈਨੇਡਾ ਦਾ ਕਿਹੜਾ ਮੰਤਰੀ ਆ, ਟਰੂਡੋ ਨਾਲ ਹੱਥ ਮਿਲਾਉਂਦਾ ਹੁੰਦਾ ਹੈ ਮੂੰਹ।
ਬੈਂਕ ਚੋਂ EMPLOYE ma'am ਨਾਲ ਫੋਟੋਆਂ ਕਰਾਉਣ ਆਏ ਨੇ।
ਲਓ ਜੀ ਇਹ ਫੋਟੋ ਕਰਾ ਰਹੇ ਨੇ।
ਹਾਈ ਗਾਇਸ।
ਹਾਂ ਜੀ ਗਾਇਸ, ਹਾਂ ਆ ਗਾਇਸ ਬੋਲੋ।
ਹੈਲੋ ਗਾਇਸ, ਸਾਡੇ ਮੈਡਮ ਬਹੁਤ ਵਧੀਆ ਸ਼ੂਟਿੰਗ ਕਰਦੇ ਨੇ ਜੀ।
ਅੱਛਾ ਜੀ,
ਮੈਂ ਵੀ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਜੀ ਇਹਨਾਂ ਦੀ।
ਤੁਸੀਂ ਮੇਰੀ ਗੱਲ ਸੁਣੋ ਜੀ, ਵੀਡੀਓ ਤਾਂ ਦੇਖਿਆ ਕਰੋ।
ਇਹ ਬੈਂਕ 'ਚ ਜੌਬ ਕਰਦੇ ਨੇ, ਵੱਧ ਤੋਂ ਵੱਧ ਪੈਸੇ ਲੈ ਲਓ ਇਹਨਾਂ ਤੋਂ ਜਾ ਕੇ।
ਉਹ ਖਾ- ਨਹੀਂ
ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਜੀ?
ਇਹਦਾ ਕੋਈ ਖਾਣਾ ਖੁਣਾ ਕਿੱਧਰ ਇਹ ਦੱਸ ਦੋ ਪਤਾ ਜੀ।
ਮੈਂ ਚੁੱਪ ਕਰ ਜਾ ਉਹੀ ਕਾਹਨੂੰ ਤੂੰ।
ਨਹੀਂ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਇਹਨਾਂ ਵਾਲਾ?
ਹੈ?
YouTube ਤੇ ਚੈਨਲ ਸਬਸਕ੍ਰਾਈਬ
ਚਲੋ ਚੱਲੀਏ।
ਚੰਗਾ ਜੀ, ਸਤਿ
ਕੀਤਾ ਹੋਇਆ ਤੁਸੀਂ?
ਹਾਂ ਜੀ, ਹਾਂਜੀ।
ਸ੍ਰੀ ਅਕਾਲ ਜੀ, ਕੰਮ ਕਰੋ ਜੀ, ਓਕੇ ਟਾਟਾ, ਫਿਰ ਮਿਲਾਂਗਾ।
ਬਸ ਠੀਕ ਹੈ, ਬੈਲ ਆਈਕਨ ਦਬਾ ਕੇ ਰੱਖੋ, ਜਰੂਰ ਵੀਡੀਓ ਦੇਖਿਆ ਕਰੋ।
ਆਨੇ ਆ ਜੀ ਬੈਂਕ 'ਚ।
ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ।
ਰੱਖਿਓ ਪੰਜ ਚਾਰ ਲੱਖ ਰੁਪਇਆ ਕੱਢ ਕੇ। ਜਾਂਦੇ ਹੋਏ ਲੈ ਕੇ ਜਾਂਦੇ ਹੋਏ ਲੈ ਕੇ ਚੱਲਦੀ ਹਾਂ।
ਬੈਂਕ ਵਾਲਾ ਵੀ ਲੈ ਲਾਂਗੇ ਆਪਾਂ ਕੋਈ। ਹਾਂ।
ਚਲੋ ਆ ਜਾਓ। ਹੋਰ ਵਿਚਾਰੇ।
ਅਫਸੋਸ ਹੁਣ ਅਫਸੋਸ ਹੀ ਚਰਨੋ।
ਮਰ ਜਾ ਬੰਦਿਆਂ ਕੋਲ।
ਕੋਈ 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 ਨਾ ਕੋਈ।
ਬਸ ਬਸ ਬਸ। ਨੀ ਸੌਕਣੇ, ਨੀ ਸੌਕਣੇ, ਨੀ ਅੱਜ ਆ ਗਈ ਮੂੰਹ ਚੱਕ ਕੇ, ਦਾਹ ਸੰਸਕਾਰ ਤੇ ਕਿਉਂ ਨੀ ਆਈ ਬੁੜੀ ਦੇ ਤੇ?
ਬੇਬੇ ਮੇਰਾ ਇੰਨਾ ਕਰਦੀ ਤੀ ਬੇਬੇ। ਅਮਰੀਕੇ ਬਾਈ ਮੈਂ ਤਾਂ ਬਹੁਤ ਸਾਥ ਖਾਦਾ ਬੇਬੇ ਕੋਲੋਂ।
ਨੀ ਹੋਰ,
ਪਹਿਲਾਂ ਘਰ ਢਾਤਾ, ਬੁੜੀ ਵੀ ਮਾਰਤੀ।
ਨੀ ਹੋਰ, ਹਾਏ ਨੀ ਹੁਣ ਤਾਂ ਸਰਕਾਰ ਦਾ ਬੇੜਾ ਵਹਿ ਗਿਆ, ਨੀ ਸਰਕਾਰ ਦਾ ਵਹਿ ਗਿਆ, ਹਾਏ। ਨੀ ਊਂ ਦੱਸਾਂ ਤੈਨੂੰ, ਸਰਕਾਰ ਦਾ ਤਾਂ ਘੱਟ ਬੈਠਿਆ, ਜਿਹੜਾ ਸਾਡਾ ਸਹਾਰਾ ਚੱਕਿਆ ਗਿਆ।
ਉਹਦਾ ਜ਼ਿਆਦਾ ਵਿਜੋਗ ਖਾ ਗਈ ਨੀ।
ਨੀ ਤੇਰੀ ਸੱਸ ਨੂੰ ਤਾਂ ਗੁਹਾਰਾ ਲੈ ਬੈਠਾ ਹੈ।
ਨੀ ਹੋਰ।
ਬੇੜਾ ਬਹਿ ਜੇ ਜਿੰਨੇ ਪਾਥੀਆਂ ਵੇਚੀਆਂ।
ਨੀ ਹੋਰ, ਨੀ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਦੋ ਹਜ਼ਾਰ ਦਿਖਾ ਰਿਹਾ ਸੀ, ਬੁੜੀ ਨੇ ਪਤਾ ਨਹੀਂ ਐਡਾ ਕੀ ਘਰ ਚ ਦੱਬਿਆ ਹੋਇਆ, ਕਿਹੜਾ ਐਡਾ ਵਿਜੋਗ ਲਾ ਗਈ।
ਚੱਲ ਹੁਣ ਰੋਣਾ ਕੋਈ ਨਾ।
ਹਾਏ ਚਰਨੋ ਆ
ਓਏ ਇੱਧਰ ਆ ਜਾ ਬਾਈ, ਬਾਈ ਇੱਧਰ ਬਹਿ ਯਾਰ।
ਪਰਾ ਮਰ ਬੇ, ਪਰਾ ਮਰ, ਕਿੱਥੇ ਉੜ ਜਾਣਾ ਨਾ ਹੋਵੇ।
ਉਹ ਬਾਈ ਇੱਧਰ ਬਹਿ ਯਾਰ, ਇੱਧਰ ਆ।
ਇੱਧਰ ਆ ਜਾ ਮਗਰ। ਆਏ
ਆਏ ਬੇਬੇ,
ਖੜ ਜਾ ਮੇਰੇ ਸਾਲਿਆ, ਗਾਰਾ ਚੋਰੀ ਕਰਾ ਤੂੰ ਰੁਪਈਏ ਵੀ ਚੁਕਾਇਆ।
ਕੱਟ ਕਰੀ, ਕੱਟ ਕਰੀ।
ਉਲਝ ਕਾ ਰਹੇ ਹੋ ਯਾਰ ਇਹਨੂੰ?
ਠੰਡ ਦਾ ਟਾਈਮ ਆ।
ਨਹੀਂ ਨਹੀਂ, ਬ- ਕਰ ਲੈ ਡਿਸਾਈਡ ਡਾਇਲੋਗ।
ਇੱਥੇ ਗਲਾਸ ਰੱਖ ਦੇ ਕੰਧ ਤੇ।
ਬੁੜੀ ਮਰੀ ਆ, ਜੋ ਮਰਜ਼ੀ ਬੋਲੋ।
ਪਾਣੀ ਆ ਸਾਲਾ ਛੋਲੇ ਚੱਬਿਆ।
ਇਹ ਠੰਡ ਦਾ ਟਾਈਮ ਆ ਕਿ ਨਾਲੇ ਬੈਠੇ ਨੇ ਟਿੱਕੇ ਨੂੰ।
ਠੰਡ ਦਾ ਟਾਈਮ ਆ, ਆਏ ਤਾਂ ਅਫਸੋਸ।
ਉਹ ਸੱਚ ਚਰਨੋਂ, ਆਪਣੇ ਉਹ ਡਾਇਲੋਗ ਰਹਿ ਗਏ ਵੀ ਬੁੜੀ ਨੂੰ ਪਹਿਲਾਂ ਚਿਕਨ ਗੁਨੀਆ ਹੋ ਗਿਆ, ਹੁਣ ਗੁਹਾਰਾ ਲੈ ਬੈਠਾ।
ਕੋਈ ਨਾ, ਆਪਾਂ ਦੂਜਾ ਕਰਤਾ ਨਾ, ਉਹ ਸੂਟ ਵਾਲੇ ਕਰਤੇ, ਲੰਬਾ ਹੋ ਗਿਆ ਸੀ, ਫਿਰ ਬਾਹਲਾ ਬੋਰ ਹੋ ਜਾਣਗੇ ਲੋਕ।
ਦੂਜੀ ਵਾਰੀ ਆਵਾਂਗੇ।
ਆ ਤਾਂ ਚਰਨੋਂ ਡਾਇਰੈਕਟਰ ਹੈ।
ਸਾਰੇ ਡਾਇਰੈਕਟਰ ਹੈ ਬਾਈ।
ਬਈ ਸੀ
ਭਾਈ ਉਹ ਤਾਂ ਗਹਾਰਾ ਲੈ ਕੇ ਬਹਿ ਗਿਆ।
ਕੀ ਕਰਦੀ ਸੀ ਬੇਬੇ ਉਦਣ?
ਬਸ ਉੱਥੇ ਬਾੜੇ 'ਚ ਸੀਗੀ, ਪਾਥੀਆਂ ਪਾ ਦਿੱਤੀ, ਬਸ ਅਟੈਕ ਹੋ ਗਿਆ ਵੀਰੇ ਨੂੰ।
ਕੋਈ ਲੈ ਗਿਆ ਕੰਜਰ ਗਾਰਾ ਬੇਬੇ ਦਾ ਤਾਂ ਹੀ ਬਜੋਗ ਮਾਰ ਗਿਆ ਬੇਬੇ ਨੂੰ। ਆਏ ਬੇਬੇ,
ਪਤਾ ਨਹੀਂ ਭਾਈ ਕਿਹੜਾ ਲੈ ਗਿਆ ਗਹਾਰਾ, ਕਿਹੜਾ ਨਾ।
ਪਾਣੀ ਲੈ ਆਈ ਬਈ।
ਉਹ ਸਾਲਿਆ ਛੋਲੇ ਚੱਬਿਆ, ਦਸ ਵਾਰ ਕਹਤਾ ਪਹਿਲਾਂ, ਇਹ ਤਾਂ ਅਫਸੋਸ ਤੇ ਆ, ਠੰਡ ਦਾ ਟਾਈਮ ਆ।
ਮਰੀਕੇ ਚੱਲ ਰੋ ਨਾ, ਰੋ ਨਾ
ਉਰੇ
ਹਾਂ ਭੈਣੇ।
ਮਰੀਕੇ।
ਤੂੰ ਇੱਥੇ ਬੈਠਾ ਕੀ ਕਰਦਾ?
ਆ ਕੌਣ ਆਇਆ ਹੋਇਆ?
ਉਹ ਮੈਂ ਤਾਂ ਉਹੀ ਬਹਿ ਗਿਆ ਸੀ, ਮੈਂ ਤਾਂ ਉਹੀ ਬਹਿ ਗਿਆ ਸੀ।
ਇਹ ਤਾਂ ਅਮਲੀ ਆ ਰੁੱਝਣ। ਮੇਰੀ ਗੱਲ ਸੁਣ, ਹੁਣ ਆਪਾਂ ਭੂਤ ਦਾ ਕਿਵੇਂ ਕਰਦੇ?
ਹਾਂ ਭੈਣੇ।
ਤੂੰ ਐ ਨਹੀਂ ਕਰਦੇ, ਬੇਬੇ ਤਾਂ ਹੁਣ ਗਈ, ਹੁਣ ਵਾਪਸ ਥੋੜੀ ਆਊਗੀ
ਉਹ ਭੈਣੇ ਜੀਜਾ ਤੇ ਆਤਮਾ ਦਾ ਕੋਈ ਨਾ, ਸਭ ਸੈੱਟ।
ਤੇ ਸੈੱਟ ਤਾਂ ਹੋ ਜੂ
ਬੇਬੇ।
ਕੋਈ ਨਾ, ਟੈਨਸ਼ਨ ਨਾ ਲੈ।
ਆਪਾਂ ਘਰ ਉਹ ਬਣਾ ਦਾਂਗੇ ਬੇਬੇ ਦਾ ਯਾਦਗਾਰੀ ਹੈ।
ਬਈ, ਸੈੱਟ ਤਾਂ ਹੋ ਜੂ। ਸਾਡਾ ਤਾਂ ਘਰ ਬੇ ਉਹ ਹੋ ਗਿਆ।
ਕੋਈ ਨਾ, ਕੋਈ ਨਾ ਭੈਣੇ, ਸਭ ਸੈੱਟ ਹੋ
ਪਾਥੀਆਂ ਪੱਥ ਤੂੰ
ਯਾਰ ਮੈਂ ਜਦੋਂ ਕਿਹਾ ਸੀ, ਜਦੋਂ ਮੈਂ ਹਾਕ ਮਾਰੀ, ਤੂੰ ਚੁੱਪ ਕਰ ਜਾਣਾ ਦੋਨਾਂ ਨੇ।
ਟੈਨਸ਼ਨ ਨਾ।
ਨਹੀਂ ਕਰਦੇ, ਉਹੀ ਹੈ, ਨਹੀਂ ਕਰਦੇ।
ਕਹਿੰਦਾ ਨਹੀਂ ਕਰਦਾ।
ਕਹਿੰਦਾ ਬੇਬੇ ਦੀ ਯਾਦ ਚ ਗੁਹਾਰਾ ਬਣਾ ਦਾਂਗੇ।
ਨਹੀਂ, ਉਹਨੂੰ ਕਹਿ ਰਹੀ ਹਾਂ, ਮੈਨੂੰ ਕਹਿ ਰਹੀ, ਜਦੋਂ ਮੈਨੂੰ ਹਾਕ ਮਾਰ ਲਈ ਬੇਬੇ ਨੂੰ ਹਾਕ।
ਇਹ ਨਾ ਸਾਡੀ ਤਾਂ ਗੱਲਬਾਤ ਪੂਰੀ ਹੋ ਲੈਣ ਦੇ।
ਨਹੀਂ ਨਹੀਂ, ਜਦੋਂ ਉਹਨੇ ਬਾਜ ਮਾਰ ਲਈ ਯਾਰ, ਤੂੰ ਸਾਇਲੈਂਟ ਹੋ ਜਾ, ਤੈਨੂੰ ਬਹੁਤ ਵਾਰੀ ਸਮਝਾਇਆ ਹੈ।
ਤੈਂ ਡਾਇਲੋਗ ਬੋਲਤਾ, ਦੁਬਾਰਾ ਤੋਂ ਨਾ ਡਾਇਲੋਗ ਚੱਲ ਪਿਆ।
ਨਹੀਂ, ਮੈਂ ਇੰਟਰੋ ਪੁੱਛ ਰਿਹਾ ਸੀ ਉਹਦੀ ਵੀ ਕੌਣ ਆ ਇਹ, ਤੁਸੀਂ ਦੱਸਿਆ ਹੀ ਨਹੀਂ।
ਮੇਰੀ ਗੱਲ ਮੇਰੀ ਗੱਲ ਤੇ ਮੇਰੀ ਗੱਲ ਸੁਣ ਲੈ, ਜਦੋਂ ਇਹ ਇੱਧਰ ਆ ਗਿਆ ਨਾ, ਬਸ ਤੇਰਾ ਲਾਸਟ ਡਾਇਲੋਗ ਚਰਨੋਂ ਇੱਥੇ ਤੱਕ ਇਹਨਾਂ ਨੂੰ ਦੇ ਦੇ ਵੀ ਬੇਬੇ ਦੀ ਯਾਦ 'ਚ ਕੋਈ ਨਾ ਆਪਾਂ ਗੁਹਾਰਾ ਬਣਾ ਦਾਂਗੇ।
ਮੈਂ ਤਾਂ ਕਰਦਾ ਐ ਕਰੀ ਜਾਂਦਾ।
ਬਸ।
ਬਸ ਇੱਥੇ ਤੱਕ ਤੁਸੀਂ ਚੁੱਪ ਹੋ ਜਾਓ ਤੇ
ਇਹਦੀ ਇੰਟਰੋ ਤਾਂ ਦਵਾ ਦਿਓ।
ਫਿਰ ਮੈਨੂੰ ਤੂੰ ਐਂ ਕਰਦੀ ਆ।
ਇਹ ਸੋਹਣਾ ਡਾਇਲੋਗ।
ਹੂੰ
ਬੇਬੇ ਗੁਹਾਰੇ ਦੀ ਯਾਦ 'ਚ
ਇਹਦੀ ਇੰਟਰੋ ਦਵਾ ਦਿਓ। ਆ ਜਾ ਵੀਰੇ ਉਰੇ ਆ।
ਐ ਮੈਂ ਹਾਕ ਮਾਰ ਵੀ ਜੱਟੇ
ਮਰੀ ਆ, ਗੁਹਾਰੇ ਦੇ ਹਵੇ 'ਚ।
हम्म क्या कहना चाहते हो
ਮੈਨੂੰ ਨਹੀਂ ਨਾ ਪਤਾ, ਤੂੰ ਦੱਸਣਾ ਵੀ ਮੇਰਾ ਸਾਲਾ
ਹੁਣ ਦੁਬਾਰਾ ਲਾਉਣਾ ਸਾਰਾ।
आप? क्या कहना चाहते हो?
ਮੇਰਾ ਸਾਲਾ।
हेलो गाइस, गाइस,
ਮੇਰੀ ਗੱਲ ਸੁਣ,
ਹਾਂਜੀ,
क्या कहना चाहते हो?
ਅਰੇ ਬਾਅਦ ਬਾਅਦ ਬਾਅਦ
ਬਾਅਦ ਵਿੱਚ ਕਹੂੰਗੀ, ਹਲੇ ਸੀਨ ਚੱਲ ਰਿਹਾ।
ਸੀਨ ਸਟਾਰਟ ਕਿਵੇਂ ਕਰਨਾ? ਉਹ ਕਰ ਦਈਏ।
ਕਰ ਦੋ ਜੀ ਸਟਾਰਟ।
ਜਦੋਂ ਮੈਂ ਉਹਨੂੰ ਹਾਕ ਮਾਰਨੀ, ਉਹਨੂੰ ਕੱਟ ਕਰ ਲਿਓ, ਤੁਹਾਨੂੰ ਦੱਸ ਦੂੰ ਵੀ ਆਪਾਂ ਕੀ ਗੱਲਾਂ ਕਰਾਂਗੇ।
ਰੋਲਿੰਗ,
ਓਕੇ।
ਐਕਸ਼ਨ।
ਅਮਰੀਕੇ ਚੱਲ ਰੋ ਨਾ ਬਈ ਵੱਡੇ ਭਾਈ, ਅਮਰੀਕੇ ਰੋ ਨਾ ਯਾਰ, ਦੇਖੀ ਰੋਇਆ ਨਹੀਂ ਕਰਦੇ। ਕੀ ਹੋ ਗਿਆ ਦੀ? ਗੱਲਾਂ ਕਰ ਲਾ, ਗੱਲਾਂ ਕਰ ਲਾ, ਗੱਲਾਂ। ਓਏ ਕੀ ਹੋ ਗਿਆ ਸੀ?
ਬਾਈ, ਬੇਬੇ ਦਾ ਘਰ ਲੈ ਕੇ ਬਹਿ ਗਿਆ।
ਪਤਾ ਨਹੀਂ ਕਿਹੜੇ ਕੰਜਰ ਨੇ ਘਰ ਚੋਰੀ ਕਰਿਆ ਬੇਬੇ ਦਾ। ਚੱਲ ਰੋ ਨਾ, ਆ ਪਾਣੀ ਲਿਆ ਦੇ ਯਾਰ ਤੇਰੇ ਜੀਜੇ ਨੂੰ।
ਉਹ ਸਾਲਾ ਸੋਲੇ ਚੱਬੇ ਨੇ ਦਸ ਵਾਰ ਕਹਿਤਾ ਪਹਿਲਾਂ, ਠੰਡ ਦਾ ਟਾਈਮ ਆ, ਇਹ ਤਾਂ ਅਫਸੋਸ ਤੇ ਆ।
ਓਏ ਇਹਨੂੰ ਪਾਣੀ ਲਿਆ ਦੇ, ਰੋਈ ਜਾਂਦਾ। ਚੱਲ ਟੈਨਸ਼ਨ ਨਾ ਲੈ,
ਬਾਈ, ਮੇਰੀ ਬੇਬੇ ਬਹੁਤ ਸਿਆਣੀ ਸੀ।
ਉਹ ਸਭ ਨੂੰ ਪਤਾ, ਸਾਰੇ ਪਿੰਡ ਸਰਾਂਦਾ ਬੇਬੇ ਨੂੰ ਤਾਂ ਬਹੁਤ ਸਿਆਣੀ ਸੀ,
ਜੇ ਮੈਂ ਵਗ ਜਾਂਦੀ ਤੇ ਨਾ, ਮੈਨੂੰ ਕੋਈ ਸੋਚ ਨਹੀਂ ਹੁੰਦੀ ਸੀ ਘਰ ਦੀ।
ਇੰਨਾ ਕਰਦੀ ਸੀ। ਮੈਨੂੰ ਤਾਂ ਕਹਿੰਦੀ ਸੀ ਵੀ ਜੋ ਚੀਜ਼ ਦੀ ਲੋੜ ਹੁੰਦੀ ਆ ਲੈ ਜਾਇਆ ਕਰ, ਆਪਾਂ ਉਹਦੀ ਯਾਦਗਾਰੀ ਚ ਘਾਰਾ ਬਣਾਵਾਂਗੇ।
ਬੇਜੰਟੇ ਉਰੇ ਆ।
ਹਾਂ ਭੈਣੇ,
ਮੈਂ ਤੈਨੂੰ ਐਂ ਕਹਿੰਦੀ ਸੀ, ਹਾਂ, ਮੈਂ ਹੁਣ ਤੈਨੂੰ ਉਹ
ਇੱਕ ਮਿੰਟ, ਹੁਣ ਕੱਟ ਕੇ ਲਾ ਦਾਂਗੇ।
ਕਲੋਜ਼ ਪਾ ਕੇ ਜਾਇਆ ਕਰੋ ਬਾਈ, ਕੋਈ ਚੱਕਰ ਨਹੀਂ ਹੈਗਾ ਨਾਲ ਲੈ ਕੇ ਕੈਮਰਾ ਯਾਰ।
ਨਾਲੇ ਆ ਜਿਹੜਾ ਬੰਦਾ
ਦੀਪ ਠੀਕ ਆ ਗਿਆ ਨਾ?
ਓਕੇ ਓਕੇ।
ਆ ਆ ਜਨਾਨੀ ਨਾਲ ਲਾਲ ਸੂਟ ਵਾਲੀ ਨਾਲ ਹੈ, ਇਹ ਕੀ ਨਾਂ ਸੀ
ਹਾਂਜੀ
ਮਾਈਕ ਤਾਰ ਦੋ।
ਉਹਦਾ? ਨਾਂ ਸੁੱਖਾ ਨਾ ਵੀਡੀਓ ਸੁੱਖਾ
ਸੁੱਖਾ ਬਾਈ ਦਾ
ਜੈਂਟਾ।
ਜੰਟ। ਨਹੀਂ ਨਹੀਂ, ਉਹ ਜੰਟ ਦਾ ਇਹਦਾ ਨਾਂ, ਇਹਦਾ ਕੀ ਨਾਂ ਸੀ?
ਇਹ ਜੱਟ ਦਾ ਮੇਰਾ ਨਾਮ ਆ ਜੀ ਬਾਈ ਦਾ।
ਛਿੰਦਾ।
ਛਿੰਦਾ।
ਛਿੰਦਾ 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 ਜੈਂਟਾ।
ਮੈਂ ਕਹਿੰਦਾ ਜਿਹੜਾ ਛਿੰਦਾ ਅਮਲੀ ਆਇਆ ਸੀ ਨਾ, ਇਹ ਰੁੜ ਜਾਣਾ ਅਮਲੀ ਆ। ਆ ਇੱਕ ਜਿਹੜਾ ਹੋਰ ਬੈਠਾ ਤੇਰੇ ਭਾਜੀ ਨਾਲ ਅਫਸੋਸ ਕਰਨ ਲੱਗ ਰਿਹਾ,
ਇਹਨਾਂ ਦੇ ਕਲੋਜ਼ ਲੈ ਲਓ,
ਹਾਂਜੀ ਹਾਂਜੀ,
ਇਹ ਵੀ ਅਮਲੀ ਆ।
ਅਸੀਂ ਕੀ ਕਰਾਂਗੇ ਹੁਣ ਇਹਦੇ ਵਿੱਚ?
ਧਿਆਨ ਰੱਖੀ ਵੇ, ਕੋਈ ਚੱਕ ਕੇ ਨਾ ਲੈ ਜਾਣ।
ਹਾਂ, ਇਹਨਾਂ ਦਾ
ਹਾਂ,
ਫਿਰ ਮੈਂ ਕੀ ਕਰਾਂ?
ਆ ਜਾਓ ਉੱਪਰ
ਤਾਂ ਕੋਈ ਨਾ ਭੈਣੇ, ਤੂੰ ਬੇਫਿਕਰ ਹੋ, ਮੈਂ ਕਰੂ ਵੀ ਮੈਂ ਤਾਂ ਹਾਂ ਮੈਂ ਤਾਂ
हम्म क्या हुआ?
ਖਾਂਸੀ।
ਇਹਨਾਂ ਦੇ ਕਲੋਜ਼ ਕੀ ਨੇ?
गले में खिच खिच विक्स की गोली लो।
ਖਿੱਚ ਖਿੱਚ ਦੂਰ ਕਰੋ।
हम्म क्या कहना चाहते हो आप?
ਇੱਕ ਮਿੰਟ, ਹੁਣ ਉਹਨਾਂ ਦਾ ਮੈਨੂੰ ਲੱਗਦਾ ਡਾਇਲੋਗ ਚੱਲ ਰਿਹਾ ਤਾਂ ਫਿਲਮ ਚੱਲ ਰਹੀ ਆ ਜੀ।
हाँ
ਬੇਬੇ ਮਰ ਗਈ, ਗੁਹਾਰੇ ਦਾ ਹਵਾ ਲੱਗ ਗਿਆ, ਕੋਈ ਗੁਹਾਰਾ ਲੈ ਗਿਆ ਚੋਰੀ ਕਰਕੇ, ਵਿਚਾਰੀ ਪਾਥੀਆਂ ਪਾਥੀ ਕਰਦੀ ਮਰ ਗਈ।
ਤੇ ਮਾਰੀ ਕਿਨੇ ਆ?
ਤੂੰ ਇੱਥੇ ਪਤਾ ਕੀ ਕਰੀ ਜਾਂਦਾ? ਉਹ ਤਾਂ ਰੁੜ ਜਾਣਾ ਅਮਲੀ। ਉਹ ਜਿਹੜਾ ਪਹਿਲਾਂ ਨਹੀਂ ਗਿਆ ਮੂਹਰੇ, ਉਹ ਸਭ ਤੋਂ ਵੱਡਾ ਅਮਲੀ ਆ। ਇਹਨਾਂ ਨੇ ਗੱਲਾਂ ਚ ਨਾ ਆ ਜੀ ਵੇ, ਕੋਈ ਚੱਕ ਕੇ ਨਾ ਵੇਚ ਲੈਣ। ਧਿਆਨ ਰੱਖੀ, ਤੇਰਾ ਜੀਜਾ ਤਾਂ ਸਾਊ ਆ।
ਭੈਣੇ ਤੂੰ ਬੇਫਿਕਰ ਰਹਿ, ਹੁਣ ਮੈਂ ਆ ਗਿਆ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਤਾਂ ਬਣਾ ਦੂੰ ਇਹਨਾਂ ਦੀ ਬੱਦਰੀ।
ਇਹ ਬਦਰੀ ਦਾ ਬਣਾ ਦੇਗਾ। ਆ ਦੇਖ ਲੈ, ਇੱਕ ਤਾਂ ਸਾਡਾ ਘਰ ਸ਼ਾਮਲਾਟ ਚ ਵਗ ਗਿਆ, ਠੀਕ ਆ, ਘਾਟਾ ਤਾਂ ਸਰਕਾਰ ਨੇ, ਉੱਤੋਂ ਦੀ ਆ ਦੇਖ ਲੈ ਬੁੜੀ ਮਰ ਗਈ, ਗਹਾਰਾ ਚੋਰੀ ਹੋ ਗਿਆ ਵੀ ਪਤਾ ਹੀ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਡੇ ਤਾਂ ਘਰ ਨੂੰ ਸੱਚੀ।
ਭੈਣੇ ਕਿਉਂ ਫਿਕਰ ਕਰਦੇ ਆ, ਜੀਜਾ ਬਥੇਰਾ ਕਮਾਉਂਦਾ, ਵਧੀਆ ਕੋਠੀ ਪਾਊ, ਐਵੇਂ ਨਾ ਟੈਨਸ਼ਨ ਲਿਆ ਕਰ।
ਉਹ ਤਾਂ ਪਾ ਬੇ ਉਹ ਤਾਂ ਪਾ ਲਾਂਗੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਗੁਰਦੁਆਰੇ ਭੋਗ ਪਾਉਣਾ ਆਪਾਂ ਬੇਬੇ ਦਾ। ਲੋਕ ਤੀਜੇ ਦਿਨ ਹੀ ਪਾਉਂਦੇ ਨੇ, ਆਪਾਂ ਵੀ ਤੀਜੇ ਦਿਨ ਪਾ ਕੇ ਕੰਮ ਨਿਬੇੜ ਦਾਂਗੇ। ਨਹੀਂ ਆ ਬੁੜੀਆਂ ਦਾ ਆਉਣਾ ਜਾਣਾ ਲੱਗਿਆ ਰਹੂਗਾ, ਸਿਆਪਾ ਛੜਿਆ ਰਹੂ ਜਾਨ ਨੂੰ ਮੇਰੀ ਨੂੰ।
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਭੈਣੇ, ਗੁਰਦੁਆਰੇ ਜਾ ਕੇ ਮੈਂ ਸਾਰਾ ਕੰਮ ਕਰ ਆਪੇ ਸਮਾ ਦੂੰਗਾ, ਤੀਜੇ ਦਿਨ ਆਪਾਂ ਕੰਮ।
ਹਾਂ, ਮੇਰੀ ਗੱਲ ਸੁਣ, ਜਲੇਬੀ ਵਾਲਾ ਕਰ ਦੇ, ਉਹ ਰੇਹੜੀ ਵਾਲਾ ਕਰ ਲਈ, ਕਿਲੋਆਂ ਦੇ ਹਿਸਾਬ ਨਾਲ ਕਰ ਦਿੰਦਾ ਹੁੰਦਾ ਉਹ।
ਕੋਈ ਨਾ ਭੈਣੇ। ਹਾਂ ਭੈਣੇ ਕੋਈ ਗੱਲ ਨਹੀਂ, ਮੈਨੂੰ ਤਾਂ ਜਲੇਬੀਆਂ ਵਾਲਾ ਪਤਾ ਨਹੀਂ, ਦੱਸ ਦੀ ਮੈਨੂੰ ਕਿਹੜਾ ਗਾ ਇੱਥੇ ਕਿਹਾ ਮੈਂ
ਜੀ ਮੈਂ ਦੱਸ ਦੂੰ, ਇੱਕ ਉਹ ਮੋਟਾ ਹਲਵਾਈ ਆ, ਉਹਦੇ ਕੋਲ ਜਾਇਆ, ਮੋਟਾ ਜਿਹਾ, ਠੀਕ ਆ।
ਮੋਟਾ ਜਿਹਾ।
ਹਾਂ, ਬਸ ਇੱਕ ਚਨਾ ਪਨੀਰ ਬਣਾ ਦਾਂਗੇ, ਇੱਕ ਜਲੇਬੀਆਂ ਹੋ ਗਈਆਂ, ਇੱਕ ਬੂੰਦੀ ਹੋ ਗਈ, ਇੱਕ ਚੌਲ ਹੋ ਗਏ, ਇੱਕ ਸ਼ਾਹੀ ਪਨੀਰ ਬਣਾ ਦਾਂਗੇ, ਠੀਕ ਆ।
ਠੀਕ ਆ ਭੈਣੇ, ਇੱਕ ਅੱਧੀ ਆਈਟਮ ਜੀ ਹੋਰ ਹੈਗੀ ਉਹ ਵੀ ਦੱਸ ਦੇ ਹੁਣ ਮੈਨੂੰ।
ਮੈਂ ਬੱਸ ਕਰ, ਉੱਤੇ ਨਾ ਵਿਆਹ ਥੋੜੀ ਆ, ਬੁੜੀ ਮਰੀ ਆ ਸਾਡੀ।
ਕੁਛ ਨਹੀਂ ਹੁੰਦਾ, ਆਪਾਂ ਵਿਆਹ ਤੋਂ ਹੀ ਵਧੀਆ ਕਰ ਦਾਂਗੇ ਫਿਰ, ਕਰਨ ਹੀ ਲੱਗਿਆ ਜਦੋਂ।
ਮੈਂ ਤਾਂ ਹੀ ਮੈਂ ਬੇਬੇ ਨੂੰ ਕਿਹਾ ਸੀ ਵੀ ਤੂੰ ਆ ਜਾ, ਇਹਨੂੰ ਡੰਗਰ ਜੇ ਨੂੰ ਨਾ ਭੇਜ ਦੀ।
ਉਹ ਭੈਣੇ ਜੀ ਤਾਂ ਆਪਾਂ ਕਰਨ ਹੀ ਲੱਗੇ ਨਾ ਕੁਛ, ਫਿਰ ਇੱਕ ਅੱਧੀ ਆਈਟਮ ਨਾਲ ਆਪਾਂ ਨੂੰ ਕੀ ਫਰਕ ਪੈਂਦਾ।
ਮੈਂ ਚੰਗਾ ਜਾ ਗੁਰਦੁਆਰੇ ਜਾਇਆ, ਜਾ ਭੱਜ ਭੱਗ ਜਾ, ਜਾ ਭੱਗ ਜਾ, ਭੱਗ ਜਾ, ਜਾ
ਕੋਈ ਨਾ ਭੈਣੇ ਜਾਇਓ ਨਾ, ਤੂੰ ਵੀ ਭੈਣੇ ਉਹੀ ਬੋਲਣ ਲੱਗ ਜਾ ਕਰ ਬਸ ਬਿਨਾਂ ਗੱਲ ਤੋਂ।
ਚੰਗਾ ਜਾ ਭੱਗ ਜਾ ਗੁਰਦੁਆਰੇ। ਲੈ ਦੱਸ, ਤੇਰੇ ਕਮਲੇ ਲੱਭਣ ਜਾਓ ਕੰਮ।
ਓਏ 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 ਓਏ, ਡਾਇਲੌਗ ਮਾਰਤਾ
ਮੈਨੂੰ ਲੱਗਦਾ ਉਸ ਮੁੰਡੇ ਕੋਲ ਮਾਈਕ ਨਹੀਂ ਸੀ, ਮਾਈਕ ਨਹੀਂ ਸੀ ਹੈਗਾ, ਸ਼ੁਕਰ ਹੈ।
ਹੈਗਾ ਜੀ।
ਯਾਰ। ਮੈਂ ਗੱਲ ਜੀ, ਬਾਕੀ ਹੋ ਗਿਆ ਕੰਮ ਬਹੁਤ ਸਹੀ।
ਤੇ ਆ ਇਹਦੇ ਨਾ ਜ਼ਬਾਨ ਤੇ ਨੌ ਕਿਹੜਾ ਚੜ ਰਿਹਾ? ਨਾ ਦੱਸੀ, ਕਿਹੜਾ ਨੌ ਚੜ ਰਿਹਾ ਤੇਰੇ?
ਛਿੰਦਾ।
ਉਹਨੇ ਏਜੰਟਾ ਕਿਹਾ ਹੋਇਆ, ਠੀਕ।
ਛਿੰਦਾ ਜੀ।
ਜਵਾੜਾ ਤੇ ਮਰ ਮੁੱਕੀ ਜੀ ਤਾਂ ਕਦੇ ਮੈਂ ਉਹਦੇ ਘਰ ਲੈਣ ਨੂੰ ਨਹੀਂ ਕਿਹਾ।
ਤੁਸੀਂ ਕੀ ਕਹਿੰਦੇ ਜੀ?
ਕਿਹਨੂੰ?
ਮੈਨੂੰ।
ਮੈਂ ਤੈਨੂੰ ਕੀ ਕਹਿੰਦੀ? ਮੈਂ ਤਾਂ ਗਾਲਾਂ ਹੀ ਕੱਢਦੀ ਆ ਚੌਵੀ ਘੰਟੇ।
ਦੇਖ ਲਓ ਜੀ, ਮੇਰੇ ਘਰ ਵਾਲੀ ਵੀ ਇੰਨੀ ਇੱਜ਼ਤ ਕਰਦੀ ਆ, ਬਾਹਰ ਵਾਲੀ ਤਾਂ ਕਰਨੀ ਵਾ।
ਸਾਰਾ ਕੁਝ ਸਹੀ ਆਇਆ ਹੋਇਆ।
ਬਾਲੀ ਇੱਜ਼ਤ ਰਾਸ ਨਹੀਂ ਆਉਂਦੀ, ਕੀ ਕਰੀਏ? ਜਿਵੇਂ ਕੁੱਤੇ ਨੂੰ ਘਿਓ ਹਜਮ ਨਹੀਂ ਆਉਂਦਾ ਨਾ, ਇਹਨੂੰ ਇੱਜ਼ਤ ਰਾਸ ਨਹੀਂ ਆਉਂਦੀ।
ਇਹ ਵੀ।
ਜਦ ਤੱਕ ਜੁੱਤੀਆਂ ਨਾ ਖਾਵੇ ਇਹਦੀ ਅਕਲ ਟਿਕਾਣੇ ਨਹੀਂ ਆਉਂਦੀ।
ਉਹ ਸੀਨ ਪੂਰਾ ਸਹੀ ਆਇਆ ਹੋਇਆ।
ਸਿਰ ਚੜ ਜਾਂਦਾ।
ਠੀਕ ਆ ਬੇ ਬੇਜੰਟੇ, ਬਸ ਠੀਕ ਆ, ਉਰੇ।
ਹਾਂ।
ਬਹਿ ਜਾ, ਬਹਿ ਜਾ, ਬਹਿ ਜਾ।
ਬੇਜੰਟੇ।
ਚਰਨੋਂ ਦਾ ਭਾਈ ਆਇਆ ਹੋਇਆ, ਉਹਦਾ ਨਾਂ ਜੰਟ ਹੈ ਜੀ, ਤੇ ਉਹ ਸਿੱਧਾ ਸਿੱਧਾ ਹੀ ਕਹੀ ਜਾਂਦੀ ਆ ਉਹਨੂੰ।
ਜੰਟਾ ਹੀ ਕਹਿੰਦੇ, ਜੰਟਾ ਹੀ ਕਹਿਣਾ ਮੈਨੂੰ।
ਐਂਡ ਤੇ ਕੀ ਕਿਹਾ ਜੀ? ਐਂਡ ਤੇ ਜਾਣ ਲੱਗੇ ਨੇ
ਜੰਟਾ।
ਕਿੱਥੇ?
ਐਂਡ ਤੇ ਜਦੋਂ ਮੈਂ ਗਿਆ।
ਬਈ ਜਾ।
ਬਸ ਏਜੰਟਾ ਹੀ ਰੱਖਿਓ ਯਾਦ।
ਜੰਟਾ ਹੀ, ਜੰਟਾ ਹੀ।
ਜ਼ਿਆਦਾ ਰੱਖੀ ਬਸ ਤੈਨੂੰ।
ਲਓ ਜੀ, ਸਟਾਰਟ।
ਖੜ ਜਾ, ਖੜ ਜਾ, ਖੜ ਜਾ।
ਰੋਲਿੰਗ।
ਲਾ ਲੈਣ ਦੇ। ਚਲੋ ਜੀ।
ਬੇਜੰਟੇ, ਤੂੰ ਇੱਥੇ ਇਹਨਾਂ ਕੋਲ ਬੈਠਾ ਕੀ ਕਰੀ ਜਾਂਦਾ? ਬਈ ਤਾਂ ਤੇਰੇ ਜੀਜੇ ਨੂੰ ਜਿਹੜਾ ਲਈ ਬੈਠਾ ਤਾਂ ਉਹਦਾ ਅਮਲੀ ਆ, ਉਹ ਇੱਕ ਜਿਹੜਾ ਗਿਆ ਉਹ ਸਭ ਤੋਂ ਵੱਡਾ ਅਮਲੀ ਆ।
ਇੱਕ ਬੱਚਾ ਇੱਥੇ
ਇੰਨਾ ਕੀ ਲੈਣਾ ਸੀ?
ਬਸ ਕੱਟ ਦੋ ਹੁਣ ਤਾਂ, ਇੰਨਾ ਕੀ ਲੈਣਾ
ਉਹਦਾ ਦੂਜਾ ਤਾਂ ਸਾਡੇ ਸਾਰੇ ਗੱਲਾਂ ਤਾਂ ਸੀਨ ਆਹੀ ਲੈਣਾ ਸੀ ਨਾ ਯਾਰ।
ਕਿਵੇਂ?
ਚਿਕਨ ਗੁਨੀਆ ਹੋ ਰਿਹਾ।
ਮੈਂ ਹੀ ਕਹੀ ਜਾਂਦਾ, ਮੈਂ ਕਿਹਾ ਕਿਤੇ ਬੋਲਣਾ ਸੀ।
ਤੇਰੇ ਜੀਜੇ ਨੂੰ ਜਿਹੜਾ ਲਈ ਬੈਠਾ ਤਾਂ ਉਹਦਾ ਅਮਲੀ ਆ, ਉਹ ਇੱਕ ਜਿਹੜਾ ਗਿਆ ਉਹ ਸਭ ਤੋਂ ਵੱਡਾ ਅਮਲੀ ਆ।
ਲੈਤਾ ਹੋਇਆ ਆਪਾਂ ਇੱਥੋਂ।
ਠੀਕ, ਦੂਜਾ ਸੀਨ ਤਾਂ ਸਹੀ ਆ। ਹੁਣ ਲਾਸਟ ਤੇ ਇਹਨੂੰ ਭੇਜਿਆ ਵੀ ਜਾ ਵਗ ਜਾ, ਕਰ ਲੈ ਕੋਈ ਕੰਮ ਮੇਰੇ ਬਾਅਦ।
ਕੀ ਨਾਮ ਆ ਵੀਰੇ ਤੁਹਾਡਾ?
ਕਿੱਤਰਾ ਹੀ ਆਦਾ ਇਹ ਆ ਕੀ ਕਰਦੀ ਆ?
ਇਹ ਕੀ ਕੁਝ ਕਰੀ ਜਾਂਦੇ ਹੋ ਤੁਸੀਂ?
ਬੰਦ ਨਹੀਂ ਹੁੰਦਾ।
ਬੰਦ ਕਰਨਾ ਮੈਂ ਕਰ ਜੋ ਲੈ।
ਅੱਛਾ ਅੱਛਾ।
ਇੰਨਾ ਕੁ ਕੰਮ ਦੀ ਆ।
ਆ ਸਿੰਦੇ ਨੇ ਆਪਦੀ ਵੋਟੀ ਵੀ ਆਪਦੇ ਵਰਗੀ ਕਰ ਲਈ ਬੋਲੀ ਜੀ। ਦੋਨੇ ਜਣੇ ਸੁੱਡਣੋ ਤੁਸੀਂ ਯਾਰ।
ਮੈਂ ਮੈਨੂੰ ਨਾ ਵਾਲੀ ਕਹਿ ਆ ਹੋਊਗਾ ਵਾਲਾ।
ਮੇਰੇ ਸਾਲ ਦਾ।
ਨਹੀਂ, ਤੂੰ ਸਿਖਾਇਆ ਕਰ ਕੁਛ।
ਸਿਖਿਆਣ ਨੂੰ ਹੁਣ ਮੈਂ
ਉਹਦੇ ਤਾਂ ਬੜੀਆਂ ਤੁਸੀਂ ਪਿੰਗਾ ਪਾਉਂਦੇ ਤੇ ਦੋਨੇ ਜਣੇ। ਸਾਹਿਬ।
ਬੈਂਕ 'ਚ ਮੈਨੇਜਰ ਲੱਗੀ ਹੋਈ ਆ।
ਬੈਂਕ ਵਾਲਾ ਸੀਨ ਲੈ ਰਿਹਾ।
ਮੈਂ ਬੈਂਕ 'ਚ ਮੈਨੇਜਰ ਲੱਗੀ ਹੋਈ ਆ।
ਬੈਂਕ ਵਾਲਾ ਸੀਨ ਲੈਣਾ ਆਪਾਂ।
ਹਾਂ, ਇਹ ਮੇਰਾ ਬੈਂਕ। ਇਹ ਕਾਮੇਡੀ ਤਾਂ ਐਵੇਂ ਹੀ ਚੱਲਦੀ ਆ।
ਫੋਟੋ ਕਰਾਉਂਗੇ ਜੀ?
ਨਾ ਕਰਾਵਾਂ?
ਨਹੀਂ, ਕਰਾਓ, ਫੋਟੋ ਕਰਾਓ।
ਵੀਰੇ, ਉੱਪਰੋਂ ਚੱਕ ਫੋਨ ਮੜ ਜਾ। ਐਵੇਂ ਕਰੋ, ਟੇਢਾ ਜਿਹਾ। ਐਵੇਂ।
ਆ ਜਾਓ ਮੈਮ, ਤੁਹਾਡਾ ਲਈਏ ਸ਼ੂਟ।
ਕਿੱਥੇ ਗਏ ਉਹ?
ਚਲੋ ਚਲੋ ਚਲੋ।
ਮੈਂ ਇਹ ਚੀਜ਼ ਕਿਹਾ, ਇੱਥੇ ਬੈਠਾ ਇਹ ਗੇਟ ਇਹ ਬਾਹਰ ਦੀਆਂ ਗੱਲਾਂ ਕਰਨ ਲੱਗ ਰਿਹਾ, ਉਧਰੋਂ ਗੇਟ ਖੜਕੂਗਾ।
ਇੱਧਰ ਹੋ ਰਹੇ ਨੇ ਜੀ ਰਿਸ਼ਤੇ। ਕਿੰਨੇ ਰਿਸ਼ਤੇ ਕਰਾਤੇ ਤੁਸੀਂ?
ਹਜੇ ਜੀ ਸਾਡਾ ਡਿਸਕਸ ਚੱਲ ਰਿਹਾ, ਕਰਵਾਵਾਂਗੇ ਜੀ, ਜ਼ਰੂਰ ਕਰਵਾਵਾਂਗੇ। ਤੁਹਾਡੇ ਮੂੰਹ ਚ ਕਿਉਂ ਸ਼ੱਕਰ?
ਮੈਂ ਤੁਹਾਨੂੰ ਕਰ ਰਿਹਾ ਪ੍ਰਮੋਟ, ਮੈਨੂੰ ਦੇ ਦਿਓ ਵਿੱਚੋਂ ਦਸ ਪਰਸੈਂਟ, ਠੀਕ ਹੈ? ਅਮਰੀਕੇ ਬਾਈ, ਤੂੰ ਤਾਂ ਆਪਣਾ ਘਰ ਵਾਲਾ ਬੰਦਾ।
ਹਾਂ।
ਆਪਣਾ ਘਰ ਦਾ ਕੰਮ ਹੈ।
ਸਾਰੇ ਤੈਨੂੰ ਲੈ ਲਈ।
ਹਾਂ ਬੇਬੇ, ਕਰਾਇਓ, ਠੀਕ ਹੈ? ਇਹਨਾਂ ਦਾ ਤਲਾਕ ਵੀ ਕਰਾ ਦਿਓ।
ਗੱਲ ਹੈ ਨਾ ਇੱਕ।
ਮਾਮਾ ਤਾਂ ਲੱਗਿਆ ਚੱਲ।
ਉਹ ਮੇਰਾ ਜੀਜਾ ਤਾਂ
ਮੈਂ ਕਾਹਦੇ ਵਾਸਤੇ ਹੱਦ ਕਰਦੀ ਐ?
ਮੈਂ ਕਹੂੰਗਾ ਵੀ ਮੇਰੇ ਜੀਜੇ ਨੇ ਟਰੱਕ ਤੇ ਗਿਆ ਹੋਇਆ ਹਨਾ, ਵੀ ਤੂੰ ਕਿਹੜੇ ਪਾਸੋਂ ਆ ਗਿਆ ਉਹ?
ਟਰੱਕ ਤੇ ਗਿਆ ਨਹੀਂ, ਉਹ ਇੱਥੇ ਹੀ ਹੈ।
ਕਹਿੰਦਾ ਮੇਰਾ ਤੂੰ ਮੇਰਾ ਕਿਹੜੇ ਪਾਸੋਂ ਜੀਜਾ ਲੱਗਿਆ?
ਹਾਂ, ਉਹਦਾ- ਹਾਂ।
ਇੱਧਰੋਂ ਮੈਂ ਕਹੂੰਗੀ। ਕਹਿੰਦਾ ਵੀ ਤੇਰੇ ਮਾਮਾ ਲੱਗਿਆ, ਮਾਮਾ ਕਿਆ ਕਰੇ ਨੂੰ?
ਮੈਂ ਦੰਦਾਂ ਤੇ ਮਾਰੂ ਤੇਰੇ।
ਡਾਇਰੈਕਟਰ ਸਾਹਿਬ ਸੋਚ ਰਹੇ ਨੇ ਵੀ ਕੀ ਭਕਾਈ ਮਾਰ ਰਹੇ ਨੇ।
ਉਹ ਮਾਈਕ ਲਾਓ ਕਿੱਥੇ ਆ?
ਸਮਝ ਲੱਗ ਰਿਹਾ ਤੁਹਾਨੂੰ ਕੁਝ?
ਲੱਗੇ ਹੋਏ ਆ।
ਸਹੀ ਹੋ, ਕੰਫਰਟੇਬਲ ਹੋ ਇਹਨਾਂ ਨਾਲ?
ਓਕੇ ਜੀ, ਲੈ ਬਾਈ ਚੱਲ ਕਰ, ਬਹੁਤ ਘੱਟ ਆ ਭਾਈ ਬਣ ਕੇ।
ਤੈਨੂੰ ਦੱਸ ਦੂੰ।
ਮਾਈਕ ਲੱਗਿਆ ਹੋਇਆ ਤੇਰੇ? ਹਾਂ ਹਾਂ ਵੀਰੇ, ਮੈਂ ਬੋਲਦਾ ਨਹੀਂ।
ਕਰ ਦਈਏ ਐਕਸ਼ਨ।
ਸਟਾਪ।
ਧੁੱਪ ਬੜੀ ਤੇਜ਼ ਹੋ ਗਈ, ਅੱਗ ਲੱਗਣ ਲੱਗ ਗਈ। ਇੱਕ ਇਹਨਾਂ ਦੀ ਬੁੜੀ ਨੇ ਮਰ ਕਾਹਦੀ ਮਰ ਗਈ, ਬੜਾ ਪੰਗਾ ਪਾਇਆ ਯਾਰ।
ਉਹ ਕੱਟ ਕਰਿਓ ਯਾਰ, ਵਿੱਚ ਬੋਲ ਪਏ।
ਹੁਣ ਸਾਰਾ ਕੰਮ ਕਰ ਕਰਾਉਣਾ ਪਊਗਾ। ਸਟਾਰਟ।
ਸਟਾਪ।
ਐਕਸ਼ਨ।
ਧੁੱਪ ਜੀ ਬੜੀ ਤੇਜ਼ ਹੋ ਗਈ, ਸਵੇਰੇ ਵੀ ਠੰਡ ਸੀ, ਧੁੱਪ ਵੀ ਪਈ ਐ, ਲੱਤਾਂ ਵੀ ਉੱਪਰ ਦੁਖਣ ਲੱਗ ਗਈ। ਇੱਕ ਤਾਂ ਇਹਨਾਂ ਦੀ ਬੁੜੀ ਜੀ ਕਾਹਦੀ ਮਰ ਗਈ, ਬੜਾ ਪੰਗਾ ਪਾਇਆ ਯਾਰ। ਅੰਦਰ ਵੀ ਲੱਗਾ ਜੰਟਿਆ, ਕੀ ਕਰੀਏ, ਟਲਣਾ ਪਊ ਯਾਰ, ਟਲੀਏ ਕਿਸੇ ਪਾਸੇ ਕੰਮ ਕਰ। ਕੌਣ ਆ ਬਾਈ ਓਏ? ਹਾਂ ਬਾਈ।
ਤੂੰ ਕੌਣ ਹੈ?
ਤੂੰ ਕੌਣ ਆ?
ਉਹ ਪਹਿਲਾਂ ਤੂੰ ਦੱਸ, ਤੂੰ ਕੌਣ ਹੈ?
ਯਾਰ ਮੈਂ ਤਾਂ ਫੇਰ ਦੱਸੂ, ਪਹਿਲਾਂ ਤੂੰ ਦੱਸ ਕੌਣ ਆ।
ਹੱਦ ਕਰਦਾ ਮੇਰੇ ਯਾਰ, ਮੈਨੂੰ ਨਹੀਂ ਪਛਾਣਦਾ ਤੂੰ?
ਨਾ, ਮੈਂ ਤਾਂ ਤੈਨੂੰ ਪਛਾਣਿਆ ਨਹੀਂ।
ਅੱਛਾ, ਤੂੰ ਦੱਸ ਪਹਿਲਾਂ ਕੌਣ ਹੈ?
ਵੀ ਆਹ ਚਰਨੋਂ ਦਾ ਉਹ ਹੈ ਭਰਾ।
ਅੱਛਾ।
ਹਾਂ।
ਹੈ ਫਿਰ ਮੇਰਾ ਸਾਲਾ, ਤੂੰ ਜੀਜੇ ਨੂੰ ਨਹੀਂ ਪਛਾਣਿਆ।
ਕਿਹੜਾ ਜੀਜਾ?
ਨਾ ਤੂੰ ਕਿਹੜੇ ਪਾਸੇ ਦਾ ਜੀਜਾ ਲੱਗਿਆ? ਤੈਨੂੰ ਰਿਸ਼ਤੇਦਾਰੀਆਂ ਦਾ ਨਹੀਂ ਪਤਾ?
ਉਹ ਮੈਂ ਤਾਂ ਚਰਨ ਮੈਂ ਦੰਦਾਂ ਤੇ ਮਾਰੂ ਭੈਣ।
ਤੂੰ ਤਾਂ ਇਹਦਾ ਮਾਮਾ ਲੱਗਿਆ, ਭੈਣ ਲੱਗੀ ਤੇਰੀ
ਮਾਰੀ ਜਾਂਦਾ ਆਪਣੀ, ਜੀਜਾ ਤਾਂ ਮੇਰਾ ਅੰਦਰ ਬੈਠਾ।
ਅੱਛਾ, ਉਹ
ਤੂੰ ਤਾਂ ਤੈਨੂੰ ਮਾਮਾ ਕਿਹਾ ਕਰ।
ਹਾਂ ਮਾਮਾ, ਤੂੰ ਮੇਰਾ ਮਾਮਾ ਲੱਗਦਾ, ਤੈਨੂੰ ਮੈਂ ਮਾਮਾ ਕਿਹਾ ਕਰੂੰ।
ਆਏ ਓ ਰੱਬਾ, ਇਹ ਜੀ ਜਨਾਨੀ ਆ ਗਈ ਇਹਦੇ ਕੋਲੇ ਓਏ। ਆਏ, ਛੱਡ ਮੇਰੇ ਯਾਰ ਓਏ।
ਚਰਨੋਂ ਕਿੱਥੇ ਆ?
ਚਰਨੋਂ ਘਰੇ ਆ।
ਅੰਦਰ ਹੀ ਹੈ।
ਤੇਰੀ ਭੈਣ। ਅੱਛਾ, ਅੰਦਰ ਮਲ
ਹੁਣ ਪਕਾਈ ਨਾ ਮਾਰੀ।
ਪਕਾਈ ਤੂੰ ਕਾਹਤੋਂ ਮਾਰਦੀ ਐ? ਕੋਈ ਮਾਮਾ ਬਣਾਈ ਜਾਂਦੀ ਐ।
ਤੇ ਤੇਰਾ ਮਾਮਾ, ਤੂੰ ਇਹਦਾ ਮਾਮਾ ਹੀ ਲੱਗਿਆ ਨਾ।
ਇਹ ਤਾਂ ਮੇਰਾ ਸਾਲਾ ਆਪਣੀ ਭੈਣ ਵਾਂਗੂ ਲਾਲ ਜਿਹਾ ਪਿਆ ਸੋਹਣਾ।
ਸੋਹਣਾ ਦੇ ਲੈ ਕਿੰਨਾ ਹਨਾ। ਆ ਜਾ।
ਤੈਨੂੰ ਬੜਾ ਪਸੰਦ ਹੈ। ਕੱਟ ਕਰ ਲਾ ਉਹ ਪਿੱਛੇ।
ਖੜ ਜਾ, ਖੜ।
ਠੀਕ।
ਆਈਏ ਜੀ।
ਖੜਕਾ ਦੋ ਜੀ ਗੇਟ। ਆ ਜਾ।
ਐਕਸ਼ਨ। ਦੁਬਾਰਾ ਦੁਬਾਰਾ ਦੁਬਾਰਾ।
ਲਾ ਦੋ।
ਉਹ ਸਾਰਾ ਕੱਟ ਹੋ ਗਿਆ।
ਨਹੀਂ, ਉਹ ਤਾਂ ਮੈਂ ਸੈੱਟ ਆ ਜਮਾ ਜੀ।
ਓਕੇ।
ਚਲੋ ਇਸੇ ਚ ਐਕਸ਼ਨ।
ਕੌਣ ਆ?
ਉਹ ਤੂੰ ਕੌਣ ਹੈ? ਪਰਾਂ ਹੋ ਜਾ।
ਖੜ ਜਾ, ਅੱਗੇ ਅੱਗੇ ਵੱਧਦਾ ਜਾਨਾ, ਤੂੰ ਕੌਣ ਆ ਤੂੰ?
ਉਹ ਤੂੰ ਕੌਣ ਹੈ?
ਸਿੱਧੀ ਅੱਗੇ ਅੱਗੇ ਵੱਧਦਾ ਜਾਨਾ।
ਹਾਏ ਵੇ ਹੱਦ ਹੈ।
ਬੇ ਚਰਨੋਂ ਦਾ ਭਰਾ।
ਅੱਛਾ, ਉਹ ਫਿਰ ਮੇ- ਮੇਰੇ ਸਾਲਿਆ ਤੂੰ ਜੀਜੇ ਨੂੰ ਨਹੀਂ ਪਛਾਣਿਆ।
ਤੂੰ ਹੈ ਕੌਣ ਆ? ਕਿਹੜਾ ਜੀਜਾ? ਜੀਜਾ ਤਾਂ ਮੇਰਾ ਅੰਦਰ ਬੈਠਾ।
ਬੇ ਤੂੰ ਇਹਦਾ ਜੀਜਾ ਕਿਹੜੇ ਪਾਸੋਂ ਲੱਗ ਗਿਆ? ਪਹਿਲਾਂ ਤਾਂ ਮੈਨੂੰ ਤੂੰ ਦੱਸ ਦੇ, ਜਿੱਥੇ ਜਾਣਾ ਭਕਾਈ ਮਾਰਨ ਲੱਗ ਜਾਣਾ।
ਉਹ
ਕੰਮ ਦੱਸੋ ਕੀ ਆ, ਕੀ ਕੰਮ ਆ ਤੇਰਾ?
ਚਰਨਾਂ ਨੂੰ ਮਿਲਣਾ ਹੈ।
ਕਿਉਂ, ਤੂੰ ਚਰਨ ਤੋਂ ਕੀ ਕਰਾਉਣਾ?
ਉਹ
ਚਰਨੋਂ ਨੂੰ ਮੈਂ ਮਿਲਣਾ ਬੁੱਗੇ, ਕਿੱਥੇ ਆ ਚਰਨੋਂ?
ਹਾਂ ਜੀ, ਅੰਦਰ ਨੇ, ਆ ਜਾਓ।
ਆ ਜਾ। ਓਏ ਭਕਾਈ ਮਾਰੀ ਜਾਂਦਾ, ਨਾਲੇ ਕਿਹਾ ਚੁੱਪ ਕਰਕੇ ਰਹੀ।
ਅੱਛਾ ਮੈਂ
ਚਰਨੋਂ।
ਚਰਨੋ।
ਬੇ ਇੱਧਰ ਮਰਦੀ ਆ ਮੈਂ ਡੰਗਰ ਵਾਲੇ ਸੀਗੀ। ਹਾਂ ਦੱਸ।
ਸਤਿ ਸ੍ਰੀ ਅਕਾਲ।
ਤੇ ਬੜਾ ਤੇ ਮਰ ਮੁੱਕੀ ਮਰਦਿਆਂ ਜ਼ਿਆਦਾ ਨਾ ਆਈ ਆਉਂਦਾ ਆਈ ਕੱਟੇ ਵਾਂਗੂ। ਹਾਂ,
ਤੇਰੀ ਸਸਰੀ ਗੱਲ ਆ ਮੁੱਕੀ।
ਹਾਂ ਭੈਣੇ।
ਚਰਨੋ।
ਚਰਨੋ, ਅਫਸੋਸ ਕਰਨ ਆਏ ਆ।
ਕਾਹਦਾ? ਬੁੜੀ ਮਰੀ ਤਾਂ ਕਿੰਨੇ ਦਿਨ ਹੋ ਗਏ, ਇਹ ਤਾਂ ਭੋਗ ਪੈਣਾ।